ਤਿੰਨ ਤਿੰਨ ਕਨੈਲ ਦੇ ਜਿਹੜੇ ਕਿਸਾਨ ਹੈ, ਉਹ ਆਪਣੇ ਬੋਰ ਕਰਾ ਰਹੇ ਆਪਣੇ ਖੇਤਾਂ ਦੇ ਵਿੱਚ, ਉਹਨਾਂ ਦਾ ਖਰਚਾ ਲੱਖ ਲੱਖ ਨੂੰ ਪੁੱਜ ਰਹੇ। ਐਨੇ ਕੋਈ ਕੋਈ ਬਾਹਰ ਨੂੰ ਜਾਂ ਸਾਡੇ ਕੋਈ ਲੈਂਡਲੋਰਡ ਨਹੀਂ ਹੈਗੇ ਜਾਂ ਕੋਈ ਸਰਕਾਰੀ ਨੌਕਰੀ ਬੜੇ ਉਹਦੇ ਤੇ ਨਹੀਂ ਵੀ ਖਰਚਾ ਕਰੀਆਂ। ਇਸ ਲਈ ਅਸੀਂ ਜਿਹੜਾ ਵਿਰੋਧ ਪ੍ਰਦ- ਪ੍ਰਦਰਸ਼ਨ ਹੈ, ਉਹ ਅੱਜ ਜਿਹੜਾ ਕਰ ਰਹੇ ਆ ਪੰਜਾਬ ਸਰਕਾਰ ਖਿਲਾਫ, ਤੁਸੀਂ ਸਾਰਿਆਂ ਨੇ ਜਿਹੜਾ ਵਿਰੋਧ ਪੂਰਾ ਦੱਬ ਕੇ ਕਰਨਾ। ਕੋਈ ਵੀ ਕਿਸੇ ਨੂੰ ਪੁੱਛਿਆ ਮਾਈਨਿੰਗ ਨਾ ਗੱਲੇ ਨਹੀਂ ਦੂਈ।
ਬਾਕੀ ਇਹ ਵੀ ਗੱਲ ਹੈ ਜੀ ਕਿ ਹਿੰਮਤ ਇੰਨੀ ਕੁ ਜ਼ਰੂਰ ਰੱਖਣ, ਜੇ ਪ੍ਰਸ਼ਾਸਨ ਧੱਕਾ ਵੀ ਕਰੇ ਤਾਂ ਫਿਰ ਜੰਮ ਕੇ ਵਿਰੋਧ ਉਸ ਨੂੰ ਸੜਕਾਂ ਪਰ ਨਿਕਲਣਾ ਪੈ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Harjot Bains ਮੁਰਦਾਬਾਦ! Harjot Bains ਮੁਰਦਾਬਾਦ! ਮਾਈਨਿੰਗ ਵਿਭਾਗ ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! Harjot Bains ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! Harjot Bains ਮੁਰਦਾਬਾਦ! Harjot Bains ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! ਮਾਈਨਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ! ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪ੍ਰਸ਼ਾਸਨ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਧੱਕੇ ਨਾਲ ਮਾਈਨਿੰਗ ਨਹੀਂ ਹੋਣ ਦਿਆਂਗੇ, ਧੱਕੇ ਨਾਲ ਮਾਈਨਿੰਗ ਨਹੀਂ ਹੋਣ।